ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਨਸ਼ਾ ਕਰਦੇ ਹਨ, ਉਹ ਚਾਹੁੰਦੇ ਵੀ ਹੁੰਦੇ ਹਨ ਕਿ ਨਸ਼ਾ ਛੱਡੀਏ, ਪਰ ਚਾਹ ਕੇ ਵੀ ਉਹ ਨਸ਼ਾ ਨਹੀਂ ਛੱਡ ਸਕਦੇ, ਕਿਉਂਕਿ ਸਾਧ ਸੰਗਤ ਜੀ ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਸ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਉਸ ਦੇ ਨਾਲ ਨਾਲ ਜਿਹੜਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਇਸ ਨੂੰ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਹੀ ਕਰਨਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਤੁਹਾਨੂੰ ਅਸੀਂ ਆਪਣੀ ਹਰ ਵੀਡੀਓ ਦੇ ਵਿੱਚ ਇਹੀ ਦੱਸਦੇ ਹਾਂ ਕਿ ਅੱਧਾ ਅਧੂਰਾ ਗਿਆਨ ਕਦੇ ਵੀ ਕਿਸੇ ਦੇ ਕੰਮ ਨਹੀਂ ਆਉਂਦਾ। ਸੋ ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਹੀ ਵੀਡੀਓ ਸਮਝ ਦੇ ਵਿੱਚ ਆ ਸਕੇ ਕਿ ਤੁਹਾਨੂੰ ਕੀ ਸਮਝਾਇਆ ਗਿਆ ਹੈ। ਤੇ ਉਸ ਤੋਂ ਬਾਅਦ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਅਕਾਲ ਪੁਰਖ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਰਸੋਈ ਘਰ ਦੀ ਇਹ ਇੱਕ ਚੀਜ਼ ਨੂੰ ਤੁਸੀਂ ਚੁਟਕੀ ਭਰ ਲੈ ਕੇ ਇਸ ਜਗ੍ਹਾ ਤੇ ਜਲਾ ਦਿਓ। ਇਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਫੈਮਿਲੀ ਮੈਂਬਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਕਰਦਾ ਹੈ, ਉਹ ਇਹ ਸਭ ਚੀਜ਼ਾਂ ਤੋਂ ਦੂਰ ਹੋ ਜਾਵੇਗਾ, ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਦੇ ਵਿੱਚ ਪੈ ਜਾਂਦੇ ਹਨ, ਜਿਸ ਕਰਕੇ ਸਾਧ ਸੰਗਤ ਜੀ ਉਹ ਹਟਣਾ ਵੀ ਚਾਹੁੰਦੇ ਹੋਣ ਤਾਂ ਹਟ ਨਹੀਂ ਪਾਉਂਦੇ। ਇਸ ਤਰ੍ਹਾਂ ਜੋ ਅੱਜ ਦਾ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲਾ ਹੈ, ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਨਸ਼ੇ ਦੇ ਵਿੱਚ ਮਨੁੱਖ ਫਸਿਆ ਹੋਵੇ ਤਾਂ ਉਸ ਨੂੰ ਅਸੀਂ ਇਸ ਨਸ਼ੇ ਦੇ ਵਿੱਚੋਂ ਕਿਵੇਂ ਬਾਹਰ ਲਿਆ ਸਕਦੇ ਹਾਂ। ਇਹ ਜਿਹੜਾ ਅੱਜ ਦਾ ਉਪਾਅ ਮੈਂ ਤੁਹਾਨੂੰ ਦੱਸਾਂਗੀ, ਇਹ ਹਰ ਤਰ੍ਹਾਂ ਦਾ ਨਸ਼ਾ ਜਿਹੜਾ ਹੈ ਇਸ ਉਪਾਅ ਦੇ ਨਾਲ ਛੁਡਵਾਇਆ ਜਾ ਸਕਦਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਹੈ। ਸਾਧ ਸੰਗਤ ਜੀ, ਤੁਹਾਡੀ ਹਰ ਮੁਸ਼ਕਲ ਦਾ ਹੱਲ ਹੋ ਸਕਦਾ ਹੈ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਵੀ ਨਹੀਂ ਰੁਕਦਾ, ਪੈਸਾ ਨਹੀਂ ਆਉਂਦਾ ਤੇ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਪਰ ਸੰਗਤ ਜੀ, ਕਈ ਘਰਾਂ ਦੇ ਵਿੱਚ ਪੈਸਾ ਆਉਂਦਾ ਵੀ ਹੈ ਤੇ ਉਹ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ। ਦੇਖੋ, ਜੇ ਆਪਾਂ ਚਾਹੀਏ ਤਾਂ ਆਪਾਂ 20 ਰੁਪਏ ਦੇ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ ਤੇ 1000 ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ। ਜੇ ਆਪਾਂ ਚਾਹੀਏ ਤਾਂ 1000 ਰੁਪਏ ਇੱਕ ਘੰਟੇ ਦੇ ਵਿੱਚ ਵੀ ਖਰਚ ਕਰ ਸਕਦੇ ਹਾਂ।
ਤਾਂ ਇੱਥੇ ਤਾਂ ਆਪਣੀ ਸਮਝਦਾਰੀ ਹੁੰਦੀ ਹੈ ਸਾਧ ਸੰਗਤ ਜੀ, ਪਰ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਾਂਗੇ। ਇੱਕ ਗੱਲ ਤੁਸੀਂ ਵੀ ਨੋਟ ਕਰਦੇ ਹੋਵੋਗੇ ਕਿ ਪਹਿਲਾਂ ਤੁਹਾਡੇ ਘਰ ਦੇ ਵਿੱਚ ਕਾਫੀ ਪੈਸਾ ਸੀ, ਜਾਂ ਫਿਰ ਇਦਾਂ ਦੇ ਕਈ ਭੈਣ ਭਰਾ ਤੁਸੀਂ ਦੇਖੇ ਹੋਣਗੇ ਕਿ ਉਹਨਾਂ ਦੇ ਕੋਲ ਕਾਫੀ ਪੈਸਾ ਹੁੰਦਾ ਸੀ ਤੇ ਉਹ ਲੋਕਾਂ ਨੂੰ ਦਿਖਾਉਣ ਦੇ ਲਈ, ਲੋਕ ਦਿਖਾਵਾ ਕਰਨ ਦੇ ਲਈ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ ਹਨ। ਜੋ ਆਪਾਂ ਥੋੜੀ ਬਹੁਤ ਬਚਤ ਹੁੰਦੀ ਹੈ, ਸੇਵਿੰਗ ਹੁੰਦੀ ਹੈ, ਉਹ ਵੀ ਦਿਖਾਵੇ ਦੇ ਵਿੱਚ ਹੀ ਖਰਾਬ ਕਰ ਲੈਂਦੇ ਹਨ। ਫਿਰ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਖੜਦਾ। ਇਸੇ ਤਰ੍ਹਾਂ ਸੰਗਤ ਜੀ, ਇੱਕ ਪਰਿਵਾਰ ਸੀ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਘਰ ਦੇ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਸੀ ਤੇ ਜਿਹੜਾ ਉਹਦੇ ਘਰ ਦੇ ਵਿੱਚ ਪੈਸਾ ਹੁੰਦਾ ਸੀ ਉਹ ਟਿਕਦਾ ਵੀ ਨਹੀਂ ਸੀ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਇਹ ਕਿਹਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਤਾਂ ਪਾਠ ਪੂਜਾ ਆਪ ਕਰਿਆ ਕਰੋ ਤੇ ਜਾਂ ਇੱਕ ਵਾਰ ਆਪਣੇ ਘਰ ਦੇ ਵਿੱਚ ਤੁਸੀਂ ਪਾਠ ਪੂਜਾ ਜ਼ਰੂਰ ਕਰਵਾਓ। ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਨ ਜਾਂ ਕਰਵਾਉਣ ਦਾ ਨਾਮ ਲੈਂਦੇ ਹਾਂ ਤਾਂ ਸਾਡੇ ਮੂੰਹ ਦੇ ਵਿੱਚੋਂ ਅਨਾਪ ਸ਼ਨਾਪ ਗਾਲੀ ਗਲੋਚ ਦਾ ਸ਼ਬਦ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਤਾਂ ਦੇਖੋ ਜੀ, ਜਿਹੜਾ ਵੀ ਮਨੁੱਖ ਨਸ਼ਾ ਕਰਦਾ ਹੈ ਉਹਦੇ ਤੇ ਮਾੜੀਆਂ ਰੂਹਾਂ ਦਾ ਜ਼ਰੂਰ ਅਸਰ ਹੁੰਦਾ ਹੈ ਤੇ ਉਹ ਮਾੜੀਆਂ ਰੂਹਾਂ ਉਸ ਮਨੁੱਖ ਤੋਂ ਇਹ ਸਭ ਕੁਝ ਕਰਵਾਉਂਦੀਆਂ ਹਨ। ਇਹਨਾਂ ਚੀਜ਼ਾਂ ਤੋਂ ਸਾਡਾ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਗਏ ਤਾਂ ਅਸੀਂ gurbani ਦੇ ਵੀ ਲੜ ਲੱਗ ਜਾਵਾਂਗੇ। ਸੋ ਜਿਸ ਕਰਕੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਹੀ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਸਤਿਆਂ ਤੇ ਪਏ ਹੋਏ ਹਨ, ਖਾਸ ਕਰਕੇ ਉਹ ਇਸ ਵੀਡੀਓ ਨੂੰ ਜ਼ਰੂਰ ਸੁਣਿਓ, ਉਪਾਅ ਨੂੰ ਇੱਕ ਵਾਰ ਜ਼ਰੂਰ ਕਰਨ। ਮਤਲਬ ਕਿ ਗਲਤ ਰਸਤੇ ਜਿਨ੍ਹਾਂ ਦੇ ਸ਼ਰਾਬ ਕਰਕੇ, ਨਸ਼ੇ ਕਰਕੇ ਪੈਸਾ ਖਰਾਬ ਹੁੰਦਾ ਹੈ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ। ਤੇ ਇਹ ਕੋਈ ਵਹਿਮ ਭਰਮ ਨਹੀਂ ਹੈ, ਇਸ ਨੂੰ ਸਿਰਫ ਇੱਕ ਆਪਣੇ ਘਰ ਦੇ ਵਿੱਚ ਉਸੇ ਹੀ ਭੈਣ ਭਰਾ ਨੇ ਕਰਨਾ ਹੈ ਜੋ ਇਸ ਚੀਜ਼ ਤੋਂ ਤੰਗ ਪਰੇਸ਼ਾਨ ਹਨ। ਜਾਂ ਫਿਰ ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਟਿਕਦਾ, ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਨਸਾਨ ਉਹਨਾਂ ਦੇ ਘਰ ਦੇ ਵਿੱਚ ਕਰਦਾ ਹੋਵੇ, ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਦੀ ਰਾਤ, ਸ਼ਨੀਵਾਰ ਵਾਲੇ ਦਿਨ ਦੀ ਰਾਤ ਸਮੇਂ, ਐਤਵਾਰ ਨੂੰ ਰਾਤ ਦੇ ਸਮੇਂ ਜਦੋਂ ਵੀ ਮਰਜ਼ੀ ਕਰ ਸਕਦੇ ਹੋ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਵਾਈਟ ਪੇਪਰ ਲੈ ਲੈਣਾ ਹੈ।
ਚਿੱਟਾ ਪੇਪਰ ਬਿਲਕੁਲ ਪਲੇਨ ਹੋਵੇ ਤੇ ਉਸ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਬਲੈਕ ਪੈਨ ਦੇ ਨਾਲ, ਮਤਲਬ ਕਿ ਕਾਲੇ ਪੈਨ ਦੇ ਨਾਲ ਆਪਣੀਆਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਲਿਖਣਾ ਸ਼ੁਰੂ ਕਰ ਦਿਓ। ਤੇ ਜਿਵੇਂ ਇੱਕ ਪਰੇਸ਼ਾਨੀ ਤੁਹਾਡੀ ਹੈ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ। ਜਿਸ ਤਰ੍ਹਾਂ ਕਿ ਮੰਨ ਲਓ ਤੁਹਾਡੇ ਘਰ ਪੈਸਾ ਨਹੀਂ ਰੁਕਦਾ, ਤੁਹਾਨੂੰ ਪੈਸਾ ਚਾਹੀਦਾ ਹੈ, ਤੁਸੀਂ ਉਸ ਪਰੇਸ਼ਾਨੀ ਦਾ ਸਿਰਫ ਇੱਕ ਹੀ ਸ਼ਬਦ ਲਿਖਣਾ ਹੈ, ਪੈਸਾ। ਤੇ ਜਿਵੇਂ ਤੁਹਾਡੇ ਘਰ ਦੇ ਵਿੱਚ ਬਿਮਾਰੀ ਹੈ, ਦੁੱਖ ਤਕਲੀਫ ਹੈ, ਇਹ ਜਿੰਨੀਆਂ ਤੁਹਾਡੀਆਂ ਪਰੇਸ਼ਾਨੀਆਂ ਹਨ, ਤਾਂ ਕੋਈ ਇਹ ਤਾਂ ਕਹੇਗਾ ਨਹੀਂ ਕਿ ਸਾਡੇ ਘਰ ਦੇ ਵਿੱਚ ਬਿਮਾਰੀ ਆਵੇ ਜਾਂ ਸਾਡੇ ਘਰ ਦੇ ਵਿੱਚੋਂ ਪੈਸਾ ਬਾਹਰ ਜਾਵੇ। ਇਸ ਕਰਕੇ ਬਿਮਾਰੀ ਵਾਲੀ ਜੋ ਤੁਹਾਡੀ ਪਰੇਸ਼ਾਨੀ ਹੋਵੇਗੀ, ਉਸ ਤੇ ਤੁਸੀਂ ਬਿਮਾਰੀ ਲਿਖ ਦੇਣਾ। ਮੇਰੇ ਕਹਿਣ ਦਾ ਭਾਵ ਕਿ ਜਿਹੜੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੋਵੇਗੀ, ਮੁਸ਼ਕਲ ਹੋਵੇਗੀ, ਉਸ ਦਾ ਪਹਿਲਾ ਸ਼ਬਦ ਤੁਸੀਂ ਉਸ ਕਾਗਜ਼ ਦੇ ਉੱਤੇ ਇੱਕੋ ਹੀ ਸ਼ਬਦ ਵਿੱਚ ਲਿਖ ਦੇਣਾ। ਜੋ ਤੁਹਾਨੂੰ ਪ੍ਰੋਬਲਮ ਹੋਵੇਗੀ, ਉਹ ਵੀ ਕਾਲੇ ਪੈਨ ਦੇ ਨਾਲ ਵਾਈਟ ਪੇਪਰ ਦੇ ਉੱਪਰ ਬਲੈਕ ਪੈਨ ਦੇ ਨਾਲ ਇਸ ਚੀਜ਼ ਨੂੰ ਕਰਨਾ। ਤੁਸੀਂ ਆਪਣੀਆਂ ਪਰੇਸ਼ਾਨੀਆਂ ਸਾਰੀਆਂ ਹੀ ਲਿਖ ਦੇਣੀਆਂ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ, ਤੁਸੀਂ ਓਨੀਆਂ ਹੀ ਲਿਖ ਸਕਦੇ ਹੋ, ਪਰ ਇੱਕ ਇੱਕ ਸ਼ਬਦ ਲਿਖਣਾ ਹੈ। ਇਹ ਲਿਖਣ ਤੋਂ ਬਾਅਦ ਤੁਸੀਂ ਅਜਵਾਇਨ ਲੈਣੀ ਹੈ ਤੇ ਸਾਰੇ ਹੀ ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਅਜਵਾਇਨ ਜ਼ਰੂਰ ਹੁੰਦੀ ਹੈ, ਕਿਉਂਕਿ ਸਾਰੀਆਂ ਭੈਣਾਂ ਆਪਣੀ ਰਸੋਈ ਦੇ ਵਿੱਚ ਅਜਵਾਇਨ ਜ਼ਰੂਰ ਵਰਤਦੀਆਂ ਹਨ। ਪਰ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਸਟੋਰ ਤੇ ਜਾ ਕੇ, ਕਰਿਆਨਾ ਸਟੋਰ ਤੇ, ਉੱਥੋਂ ਇਹ ਅਜਵਾਇਨ ਲੈ ਸਕਦੇ ਹੋ। ਜਿਹੜੇ ਵੀ ਕਾਗਜ਼ ਤੇ ਤੁਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਲਿਖੀਆਂ ਹਨ, ਉਸ ਕਾਗਜ਼ ਦੇ ਉੱਪਰ ਤੁਸੀਂ 8 ਚੁਟਕੀਆਂ ਅਜਵਾਇਨ ਦੀਆਂ ਪਾ ਲੈਣੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਅਜਵਾਇਨ ਹੁੰਦੀ ਹੈ, ਇਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰ ਦਿੰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਦੋ ਉਂਗਲੀਆਂ ਦੇ ਸਹਾਰੇ ਦੇ ਨਾਲ ਇੱਕ ਇੱਕ ਚੁਟਕੀ ਬਣਾ ਲੈਣੀ ਹੈ ਤੇ ਇਹ 8 ਚੁਟਕੀਆਂ ਤੁਸੀਂ ਅਜਵਾਇਨ ਦੀਆਂ ਪਾਉਣ ਤੋਂ ਬਾਅਦ ਤੁਸੀਂ ਕਾਗਜ਼ ਨੂੰ ਫੋਲਡ ਕਰ ਲੈਣਾ ਹੈ ਤੇ ਆਪਣੇ ਸਾਰੇ ਘਰ ਦੇ ਵਿੱਚ ਇੱਕ ਚੱਕਰ ਲਗਾ ਕੇ ਆਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਉਸੇ ਹੀ ਮੁੱਠੀ ਦੇ ਵਿੱਚ ਜਿਸ ਵਿੱਚ ਤੁਸੀਂ ਇਸ ਨੂੰ ਫੜਿਆ ਹੋਵੇਗਾ ਅਜਵਾਇਨ ਵਾਲਾ ਪੇਪਰ, ਉਸ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ 8 ਵਾਰ ਵਾਰਨਾ ਹੈ ਤੇ 8 ਵਾਰ ਵਾਰਨ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਪਾਥੀ ਲੈ ਲੈਣੀ ਹੈ, ਉਸ ਨੂੰ ਤੁਸੀਂ ਜਲਾ ਲੈਣਾ ਹੈ। ਜਦੋਂ ਉਸ ਦੇ ਵਿੱਚ ਸੰਗਤ ਜੀ ਥੋੜੀ ਥੋੜੀ ਅੱਗ ਰਹਿ ਜਾਂਦੀ ਹੈ, ਉਸ ਦੇ ਵਿੱਚ ਤੁਸੀਂ ਇਹ ਜਿਹੜਾ ਵਾਈਟ ਪੇਪਰ ਹੈ ਉਸ ਅੱਗ ਦੇ ਵਿੱਚ ਪਾ ਦੇਣਾ ਹੈ ਤੇ ਆਪਾਂ ਸਭ ਤੋਂ ਪਹਿਲਾਂ ਨਹੀਂ ਪਾਉਣਾ, ਕਿਉਂਕਿ ਉਸ ਨੂੰ ਪੂਰੀ ਇੱਕਦਮ ਤੇਜ਼ ਅੱਗ ਬਾਲ ਲੈਣੀ ਹੈ। ਸੋ ਜਦੋਂ ਪੂਰੀ ਪਾਥੀ ਇੱਕਦਮ ਤੇਜ਼ ਬਲਣ ਲੱਗ ਪਈ ਤਾਂ ਉਸ ਦੇ ਵਿੱਚ ਉਹ ਅਜਵਾਇਣ ਵਾਲਾ ਜਿਹੜਾ ਪੇਪਰ ਸੀ, ਚਿੱਟਾ ਪੇਪਰ, ਉਸ ਨੂੰ ਉਸ ਦੇ ਵਿੱਚ ਸੁੱਟ ਦੇਣਾ ਹੈ, ਜਿਸ ਦੇ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਲਿਖੀਆਂ ਹਨ। ਅੱਗ ਥੋੜੀ ਜਿਹੀ ਧੀਮੀ ਹੋਈ ਤੇ ਜਿਹੜੀ ਅਸੀਂ ਪਰਚੀ ਪਾਈ ਹੈ ਉਹ ਬਿਲਕੁਲ ਹੌਲੀ-ਹੌਲੀ ਕਰਕੇ ਜਲਾ ਦੇਣੀ ਹੈ। ਇਸ ਤਰ੍ਹਾਂ ਪਾਉਣੀ ਹੈ ਕਿਉਂਕਿ ਉਸ ਦੇ ਵਿੱਚੋਂ ਸਾਧ ਸੰਗਤ ਜੀ ਜਿਹੜਾ ਧੂੰਆਂ ਉੱਡੇਗਾ ਉਹ ਘਰ ਦੇ ਵਿੱਚੋਂ ਬਾਹਰ ਜਾਵੇਗਾ ਤੇ ਫਿਰ ਜੋ ਸਾਧ ਸੰਗਤ ਜੀ ਤੁਹਾਨੂੰ ਇਹ ਨਿਕਲਦਾ ਹੋਇਆ ਧੂੰਆਂ ਦਿਖਾਈ ਦੇਵੇਗਾ, ਉਹ ਰਾਹੂ ਤੇ ਕੇਤੂ ਦਾ ਧੂੰਆਂ ਹੁੰਦਾ ਹੈ। ਸਾਡੀਆਂ ਜੋ ਵੀ ਪਰੇਸ਼ਾਨੀਆਂ ਤੇ ਮੁਸ਼ਕਲਾਂ ਹੁੰਦੀਆਂ ਹਨ ਉਹ ਦੂਰ ਹੋ ਜਾਂਦੀਆਂ ਹਨ ਤੇ ਸਾਡੇ ਘਰ ਦੇ ਵਿੱਚੋਂ ਜੋ ਵੀ ਨੈਗੇਟਿਵਿਟੀ ਹੁੰਦੀ ਹੈ ਉਹ ਸਾਡੇ ਘਰ ਤੋਂ ਬਾਹਰ ਚਲੀ ਜਾਂਦੀ ਹੈ, ਜਿਸ ਦੇ ਨਾਲ ਸੰਗਤ ਜੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਚਮਤਕਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਸੀ ਇੱਕ ਛੋਟਾ ਜਿਹਾ ਉਪਾਅ। ਇਸ ਨੂੰ ਤੁਸੀਂ ਸ਼ਨੀਵਾਰ ਦੀ ਰਾਤ ਵੀ ਕਰ ਸਕਦੇ ਹੋ ਤੇ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ, ਪਰ ਕਰਨਾ ਸ਼ਨੀਵਾਰ ਜਾਂ ਐਤਵਾਰ ਦੋਨੋਂ ਦਿਨਾਂ ਦੇ ਵਿੱਚੋਂ ਤੁਸੀਂ ਇੱਕ ਦਿਨ ਕਰਨਾ ਹੈ। ਇਸ ਤੋਂ ਅੱਗੇ ਪਿੱਛੇ ਤੁਸੀਂ ਕਿਸੇ ਵੀ ਵਾਰ ਇਹ ਬਿਲਕੁਲ ਨਹੀਂ ਕਰਨਾ। ਇਹ ਬਿਲਕੁਲ ਸਿੰਪਲ ਤੇ ਸਰਲ ਜਿਹਾ ਉਪਾਅ ਹੈ। ਇਸ ਨੂੰ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ। ਤੇ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਅਸੀਂ ਆਪਣੀ ਹਰ ਵੀਡੀਓ ਦੇ ਵਿੱਚ ਕਹਿੰਦੇ ਹਾਂ ਕਿ ਇਸ ਉਪਾਅ ਦੇ ਨਾਲ ਤੁਸੀਂ ਹਰ ਰੋਜ਼ gurbani ਦਾ ਜਾਪ ਵੀ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਕਰਕੇ gurbani ਦੇ ਲੜ ਲੱਗ ਕੇ ਅਰਦਾਸ ਜ਼ਰੂਰ ਕਰਿਆ ਕਰੋ। ਦੇਖੋ ਤੁਹਾਨੂੰ ਰਿਜ਼ਲਟ ਬਹੁਤ ਜਲਦੀ ਮਿਲੇਗਾ। ਜਦੋਂ ਤੁਸੀਂ ਇਹ ਕਰਨ ਲੱਗੋਗੇ ਤਾਂ ਤੁਸੀਂ ਆਪਣੀ gurbani ਦਾ ਪਾਠ ਪੜ੍ਹੋ, ਜੋ ਵੀ ਤੁਸੀਂ ਪੜ੍ਹਦੇ ਹੋ, japjisahib, sukhmanisahib ਜਾਂ ਫਿਰ ਰਹਿਰਾਸ ਸਾਹਿਬ। ਜੇਕਰ ਤੁਹਾਨੂੰ ਜ਼ਬਾਨੀ ਕੋਈ ਪਾਠ ਕੰਠ ਨਹੀਂ ਹੈ, ਤੁਸੀਂ moolmantar ਦਾ ਪਾਠ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰ ਸਕਦੇ ਹੋ। ਤੇ ਫਿਰ ਤੁਸੀਂ ਇਹ ਉਪਾਅ ਕਰਨਾ ਹੈ, ਫਿਰ ਦੇਖਣਾ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਬਹੁਤ ਜਲਦੀ ਮਿਲੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।